ਬਠਿੰਡੇ ਜ਼ਿਲ੍ਹੇ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਪਿੰਡ ਨੰਗਲ ਹੈ ਜੀ, ਰਾਜੂ ਮੇਰਾ ਨਾਮ ਹੈ ਜੀ।
ਮ੍ਰਿਤਕ ਤੁਹਾਡਾ ਕੀ ਲੱਗਦਾ ਸੀ?
ਮੇਰਾ ਬ੍ਰਦਰ ਸੀਗਾ ਜੀ।
ਕੀ ਕਾਰਨ ਹੋਇਆ ਵੀ ਕਿਸ ਤਰ੍ਹਾਂ ਮੌਤ ਹੋਈ, ਕਿਸ ਤਰ੍ਹਾਂ ਇਹ ਜੇਲ੍ਹ 'ਚ ਗਏ ਸੀ?
ਕਾਰਨ ਜੀ ਇਹ ਜੇਲ੍ਹ 'ਚ ਹੋਈ ਹੈਗੀ ਜੀ। ਤਕਰੀਬਨ 11 ਕੁ ਵਜੇ ਦਾ ਟਾਈਮ ਦੱਸਦੇ ਆ, ਅੰਦਰੋਂ ਕੈਦੀਆਂ ਨੇ ਦੱਸਿਆ ਸੀਗਾ ਜੀ 11 ਕੁ ਵਜੇ ਸੀਗੇ ਜੀ। ਅਤੇ 2 ਘੰਟੇ, ਡੇਢ ਘੰਟਾ ਤੜਫਦਾ ਰਿਹਾ ਜੀ। ਉਹਨਾਂ ਨੇ ਕਿਤੇ ਗੌਰ ਨਹੀਂ ਕਰੀ ਜੀ ਜੇਲ੍ਹ ਪ੍ਰਸ਼ਾਸਨ ਨੇ, ਉਹਦੇ ਕਰਕੇ ਉਹਦੀ ਡੈਥ ਹੋ ਗਈ ਜੀ।
ਇਹਨਾਂ ਨੂੰ ਕੋਈ ਪਹਿਲਾਂ ਸਮੱਸਿਆ ਸੀ ਕਿ ਕੋਈ ਇਸ ਤਰ੍ਹਾਂ ਦੀ ਬਿਮਾਰੀ?
ਨਹੀਂ, ਕੋਈ ਸਮੱਸਿਆ ਨਹੀਂ, ਉਹਨੇ 56 ਵਾਰ ਬਲੱਡ ਦਿੱਤਾ ਹੋਇਆ ਸੀਗਾ ਜੀ। ਹਾਂ, ਬਲੱਡ ਬੈਂਕਾਂ ਨਾਲੋਂ ਪਤਾ ਕਰਿਆ ਜਾਵੇ, ਉਹ 56 ਵਾਰ ਬਲੱਡ ਦਿੱਤਾ ਸੀ, ਉਹਦੇ ਵਿੱਚ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਸੀਗੀ ਉਹਨੂੰ ਵੀ ਜੇ ਕੋਈ ਪ੍ਰੋਬਲਮ ਆਉਂਦੀ ਤਾਂ ਪਤਾ ਲੱਗਦਾ ਜੀ ਆਪਾਂ ਨੂੰ, ਫਿਰ ਬਲੱਡ ਹੀ ਨਹੀਂ ਲੈਂਦੇ ਜੇ 56 ਵਾਰ ਬਲੱਡ ਲਿੱਤਾ ਹੋਇਆ ਜੀ ਉਹ ਬੰਦੇ ਨੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਮੈਂ ਇਨਸਾਫ ਦੀ ਕਰਦਾ ਜੀ ਜੇਲ੍ਹ ਪ੍ਰਸ਼ਾਸਨ 'ਤੇ ਵੀ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਡਿਊਟੀ ਦੁਕਾਨ 'ਤੇ ਜਿਹੜਾ ਬੰਦਾ ਇਸ ਟਾਈਮ ਡਿਊਟੀ 'ਤੇ ਸੀਗਾ, ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਉਸ ਟਾਈਮ। ਹਾਂਜੀ, ਧਰਨਾ ਉਸ ਤਰ੍ਹਾਂ ਲੱਗੂਗਾ ਜਿੰਨਾ ਚਿਰ ਇਨਸਾਫ ਨਹੀਂ ਮਿਲੂਗਾ ਜੀ।
ਹੁਣ ਇਹ ਧਰਨਾ ਕਦੋਂ ਤੱਕ ਜਾਰੀ?
ਹਾਂਜੀ, ਨਹੀਂ, ਪੋਸਟਮਾਰਟਮ ਉਸ ਦਿਨ ਕਰਾਇਆ ਜਾਊਗਾ ਜੀ, ਇਸ ਦਿਨ ਇਨਸਾਫ ਮਿਲੂਗਾ ਜੀ।
ਪੋਸਟਮਾਰਟਮ ਕਰਾਇਆ ਜਾਊਗਾ ਕਿ ਨਹੀਂ?
ਬਲਦੇਵ ਸਿੰਘ ਸੰਦੋਹਾ, BKU ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ।
ਕੀ ਗੱਲਬਾਤ ਹੋਈ ਹੈ ਜਿਹੜਾ ਧਰਨਾ ਦਿੱਤਾ ਗਿਆ ਸੀ?
ਅੱਜ ਜਿਹੜਾ ਅਸੀਂ ਬਠਿੰਡੇ ਸਰਕਾਰੀ ਹਸਪੀਟਲ ਦੇ ਵਿੱਚ ਬੈਠੇ ਹਾਂ, ਇੱਕ ਨੰਗਲ ਪਿੰਡ ਪੈਂਦਾ ਮਾਨਸਾ ਜ਼ਿਲ੍ਹੇ ਦੇ ਵਿੱਚ, ਉੱਥੋਂ ਦਾ ਬਾਜੀਗਰ ਜਾਤੀ ਨਾਲ ਸੰਬੰਧਿਤ ਹੈ ਜਿਹੜਾ ਸਾਡਾ ਭਰਾ, ਜਿਹਦੀ ਕੱਲ੍ਹ ਜੇਲ੍ਹ ਦੇ ਵਿੱਚ ਇੱਕ ਡੈਥ ਹੋਈ ਹੈ, ਉਹਦੀ ਡੈੱਡ ਬੋਡੀ ਹੈ ਜਿਹੜੀ ਮੌਂਜਰੀ ਦੇ ਵਿੱਚ ਹੈਗੀ। ਅਸੀਂ ਇਸ ਕਰਕੇ ਬੈਠੇ ਹਾਂ ਕਿ ਉਸ ਪਰਿਵਾਰ ਦੇ ਨਾਲ ਧੱਕਾ ਹੋਇਆ। ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਬਠਿੰਡੇ ਜ਼ਿਲ੍ਹੇ ਦਾ ਪ੍ਰਸ਼ਾਸਨ ਹੈ, ਜਿਹਨੇ ਧੱਕਾ ਕੀਤਾ ਹੈ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਸ ਪਰਿਵਾਰ ਨੂੰ ਹੈ ਜਿਹੜਾ ਇਨਸਾਫ ਦਿੱਤਾ ਜਾਵੇ। ਇਸ ਕਰਕੇ ਅਸੀਂ ਇੱਥੇ ਆਪਣਾ ਜਿਹੜਾ ਹਸਪੀਟਲ ਦੇ ਵਿੱਚ ਬੈਠੇ ਹਾਂ।
ਜਿਹੜੀ ਮੌਤ ਹੋਈ ਹੈ ਕਿਸ ਕਾਰਨਾਂ ਕਰਕੇ ਹੋ ਗਈ?
ਇਹ ਮੌਤ ਜਿਹੜੀ ਹੋਈ ਹੈਗੀ, ਕਿਉਂਕਿ ਜੇਲ੍ਹ ਦੇ ਵਿੱਚ ਪਹਿਲੀ ਗੱਲ ਤਾਂ ਜਿਹੜਾ ਰਾਤ ਨੂੰ ਉੱਥੇ ਕੋਈ ਪ੍ਰਬੰਧ ਨਹੀਂ। ਸਰਕਾਰੀ ਹਸਪੀਟਲ ਹੈ ਜਿਹੜਾ ਸਾਡਾ, ਜੇਲ੍ਹ ਦੇ ਵਿੱਚ ਅਸੀਂ ਇਸ ਮਹੀਨੇ ਦੇ ਵਿੱਚ ਦੋ ਵਾਰੀ ਜੇਲ੍ਹ ਜਾ ਕੇ ਆਏ, ਸਾਨੂੰ ਪਤਾ ਹੈ। ਡਾਕਟਰ ਦਿਨੇ ਦਿਨੇ ਜਾਂਦਾ, ਆਥਣੇ ਉਹ ਆ ਜਾਂਦਾ। ਰਾਤ ਨੂੰ ਕੋਈ ਵੀ ਬੰਦਾ ਤਕਲੀਫ ਹੁੰਦੀ ਹੈ ਤਾਂ ਉਹਦਾ ਜਿਹੜਾ ਕੋਈ ਪ੍ਰਬੰਧ ਨਹੀਂ। ਦੂਸਰਾ, ਲਗਭਗ ਜਿਹੜਾ ਬਠਿੰਡੇ ਤੋਂ ਲਗਭਗ ਮੈਨੂੰ ਐਂ ਲੱਗਦਾ ਵੀ 35-40 ਕਿਲੋਮੀਟਰ ਹੈ ਜਿਹੜੀ ਜੇਲ੍ਹ ਹੈਗੀ, ਜਿਸ ਕਰਕੇ ਸਾਨੂੰ ਲੱਗਦਾ ਕਿ ਜਿਹੜਾ ਇਸ ਦਾ ਠੀਕ ਨਾ ਇਲਾਜ ਹੋਣ ਕਰਕੇ ਜਦੋਂ ਤਕਲੀਫ ਹੋਈ ਹੈਗੀ, ਉੱਥੇ ਤੜਫਿਆ ਰਾਤ ਨੂੰ, ਤਾਂ ਉੱਥੇ ਕੋਈ ਜਿਹੜਾ ਪ੍ਰਬੰਧ ਨਹੀਂ ਸੀ, ਜਿਸ ਕਰਕੇ ਉਹਦੀ ਡੈਥ ਹੋਈ ਹੈ। ਔਰ ਦੂਸਰਾ, ਕਿ ਉਹਦੇ ਜਦੋਂ ਪਰਚਾ ਝੂਠਾ ਪਾਇਆ ਗਿਆ ਤਾਂ ਉਹਦੇ ਮਨ ਦੇ ਉੱਤੇ ਟੈਨਸ਼ਨ ਸੀ। ਟੈਨਸ਼ਨ ਹੋਣ ਕਰਕੇ ਨਾਲ ਉਹਦੇ ਘਰ ਵਾਲੀ ਸੀ। ਆ ਤੁਸੀਂ ਦੇਖਿਆ ਕਿ ਇੱਕ ਬੱਚੀ ਤੇ ਇੱਕ ਬੇਟਾ ਛੋਟੇ ਛੋਟੇ ਨੇ ਜਿਹੜੇ ਬਾਹਰ ਨੇ। ਉਹ ਟੈਨਸ਼ਨ ਕਰਕੇ ਹੋ ਸਕਦਾ ਗਾ ਉਹਦੇ ਮਨ ਦੇ ਉੱਤੇ ਜਿਹੜਾ ਜ਼ਿਆਦਾ ਬੋਝ ਪੈ ਗਿਆ ਹੋਵੇ, ਜਿਸ ਕਰਕੇ ਉਹਦੀ ਜਿਹੜੀ ਡੈਥ ਹੋ ਗਈ, ਮੌਤ ਹੋ ਗਈ ਹੈਗੀ।
ਕਿਹੜੇ ਪਿੰਡ ਦਾ ਸੀਗਾ ਤੇ ਕਾਹਦਾ ਪਰਚਾ ਪਾਇਆ ਗਿਆ ਸੀ?
ਉਹ ਸੀਗਾ ਮਾਨਸਾ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਨੰਗਲ, ਉੱਥੋਂ ਦਾ ਇੱਕ ਜ਼ਿਮੀਂਦਾਰਾਂ ਦਾ ਮੁੰਡਾ ਹੈ ਤੇ ਜਿਹੜੀ ਲੜਕੀ ਹੈ ਉਹ ਰਾਮਪੁਰੇ ਦੀ ਹੈ, ਬਠਿੰਡੇ ਜ਼ਿਲ੍ਹੇ ਦੇ ਵਿੱਚ ਰਾਮਪੁਰਾ ਪੈਂਦਾ। ਉਹਨਾਂ ਦੇ ਦੋਸਤ ਰਿਲੇਸ਼ਨ ਸੀਗੇ ਔਰ ਉਹਨਾਂ ਦੇ ਰਿਲੇਸ਼ਨ ਹੋਣ ਕਰਕੇ ਉਹਨਾਂ ਨੇ ਜੱਜ ਦੇ ਬਕਾਇਦਾ ਬਿਆਨ ਦਿੱਤੇ ਆ ਜਾ ਕੇ ਉਸ ਲੜਕੀ ਨੇ ਕਿ ਮੈਂ ਇਸ ਮੁੰਡੇ ਦੇ ਨਾਲ ਰਹੂੰਗੀ, ਤੇ ਉਹ ਬਿਆਨਾਂ ਦੇ ਆਧਾਰ ਤੇ ਜਿਹੜਾ ਇਹ ਪਰਚੇ ਨਹੀਂ ਬਣਦਾ ਸੀ। ਦੂਸਰਾ ਕਿ ਇੱਕ ਜ਼ਿਮੀਂਦਾਰਾਂ ਦਾ ਮੁੰਡਾ ਤੇ ਇਹ ਜਿਹੜੇ ਜਾਤੀ ਸਾਡੇ ਬਾਜੀਗਰਾਂ ਨਾਲ ਸੰਬੰਧਿਤ ਰੱਖਦੇ ਹੋਏ ਜਿਹੜਾ ਮੀਆਂ ਬੀਬੀ ਦੋਨਾਂ ਨੂੰ ਉਸ ਪਰਚੇ ਦੇ ਵਿੱਚ ਜਿਹੜਾ ਜਬਰ ਜਨਾਹ ਦੇ ਪਰਚੇ ਦੇ ਵਿੱਚ ਹੈ ਜਿਹੜਾ ਬਿਨਾਂ ਵਜ੍ਹਾ ਤੋਂ ਸਿਰਫ ਜਿਵੇਂ ਕਹਿੰਦੇ ਹੁੰਦੇ ਨੇਗੇ ਕਿ ਜਿਹੜੇ ਸਾਡੇ ਗੈਂਗ ਬਣੇ ਨੇਗੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਕਿ ਜਿਹੜੇ ਦੋ ਬੇਟੀਆਂ, ਦੋ ਲੜਕੀਆਂ ਹੋ ਗਈਆਂ, ਦੋ ਬੰਦੇ ਹੋ ਗਏ, ਤੇ ਉਹ ਭੜੋ ਕੇ ਕਿਸੇ ਪਰਿਵਾਰ ਨੂੰ ਕਿ ਤੁਹਾਡੇ ਮੁੰਡੇ ਨੂੰ ਰਿਸ਼ਤਾ ਨਹੀਂ ਹੁੰਦਾ, ਅਸੀਂ ਤੁਹਾਡੇ ਰਿਸ਼ਤਾ ਕਰਾ ਦਿੰਦੇ ਹਾਂ, ਤਾਂ ਉਹ ਉਹਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ 5-7 ਲੱਖ ਰੁਪਏ ਦੀ ਜਿਹੜੀ ਠੱਗੀ ਮਾਰ ਕੇ 2 ਦਿਨ ਉਹਨਾਂ ਦੇ ਘਰੇ ਲਟਕੀ ਰਹਿ ਕੇ ਮੁੜ ਕੇ ਉਹਨਾਂ ਦਾ ਨਾ ਘਰ ਦੇਖਦੇ ਆ, ਨਾ ਬਾਹਰ ਦੇਖਦੇ ਆ, ਨਾ ਉਹ ਆਉਂਦੇ ਨੇ ਕਿਤੇ। ਤੇ ਇਹ ਗੈਂਗ ਆ ਜਿਹੜਾ ਲਗਭਗ ਜਿਹੜੀਆਂ ਸਾਡੇ ਕੋਲੇ ਇਹਨਾਂ ਦੀਆਂ ਰਿਕਾਰਡਿੰਗਾਂ ਨੇਗੀਆਂ, ਉਹ ਸਿਰਫ ਜਿਹੜੇ ਪੈਸੇ ਲੈਣ ਦੀ ਖਾਤਰ ਇਹਨਾਂ ਨੂੰ ਜਿਹੜਾ ਫਸਾਇਆ ਗਿਆ, ਜਿਸ ਕਰਕੇ ਉਸ ਲੜਕੀ ਤੋਂ ਧੱਕੇ ਦੇ ਨਾਲ ਬਿਆਨ ਕਰਾਏ ਗਏ, ਜ਼ਬਰਦਸਤੀ ਬਿਆਨ ਕਰਾਏ ਗਏ ਔਰ ਬਿਆਨ ਕਰਾ ਕੇ ਜਿਹੜਾ ਪਰਚਾ ਹੈ ਜਬਰ ਜਨਾਹ ਦਾ ਜਿਹੜਾ ਪਰਚਾ ਦਿੱਤਾ ਗਿਆ, ਉਸ ਪਰਚੇ ਦੇ ਤਹਿਤ ਲਗਭਗ 2 ਮਹੀਨੇ ਹੋ ਗਏ ਸਾਡੇ ਉਹ ਪਰਿਵਾਰ ਹੈ ਜਿਹੜਾ ਜੇਲ੍ਹ ਦੇ ਵਿੱਚ ਹੈ।
ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਵਿੱਚ ਕਹਿੰਦੇ ਵੀ ਦੋਸ਼ ਲਾਇਆ ਵੀ ਪੁਲਿਸ ਮੁਲਾਜ਼ਮ ਜਿਹੜੇ ਪੈਸੇ ਮੰਗ ਰਿਹਾ ਸੀਗਾ ਚਲਾਨ ਪੇਸ਼।
ਉਹ ਗੈਂਗ ਜਿਹੜਾ ਗੈਂਗ ਹੈ ਨਾ, ਗੈਂਗ ਦੇ ਨਾਲ ਉਹ ਪੁਲਿਸ ਮੁਲਾਜ਼ਮ ਜੁੜੇ ਹੋਏ ਨੇ। ਉਹ ਬਾਰ-ਬਾਰ ਜਿਹੜੀਆਂ ਵੀਡੀਓ ਹੋਣਗੀਆਂ, ਉਹ ਬਾਰ-ਬਾਰ ਉਸੇ 'ਚ ਜਿਹੜੀ ਬਾਰ-ਬਾਰ ਉਹ ਪੈਸਿਆਂ ਦੀ ਮੰਗ ਆ ਰਹੀ ਹੈ। ਇਹ ਨਹੀਂ ਮੰਗ ਆ ਰਹੀ ਕਿ ਸਾਡੀ ਬੱਚੀ ਦੇ ਨਾਲ ਗਲਤ ਹੋ ਗਿਆ, ਸਾਡੀ ਬੱਚੀ ਦੇ ਨਾਲ ਧੱਕਾ ਹੋ ਗਿਆ ਤੇ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ। ਇਹ ਕਿਤੇ ਨਹੀਂ ਉਹਨਾਂ ਦਾ ਮਤਲਬ ਜਾਣੀ ਜਿਹੜੀਆਂ ਸਾਡੇ ਕੋਲੇ ਰਿਕਾਰਡਿੰਗਾਂ ਗਈਆਂ, ਉਹਨਾਂ ਰਿਕਾਰਡਿੰਗਾਂ ਦੇ ਵਿੱਚ ਮਤਲਬ ਜਾਣੀ ਲੈਣ ਦੇਣ ਦੀ ਗੱਲ ਚੱਲ ਰਹੀ ਹੈ, ਜਿਸ ਕਰਕੇ ਉਹ ਗੈਂਗ ਹੈਗਾ ਜਿਹੜਾ ਇੱਕ ਗੈਂਗ ਦੇ ਤੌਰ 'ਤੇ ਉਹ ਕੰਮ ਕੀਤਾ ਜਿਨ੍ਹਾਂ ਨੇ, ਔਰ ਉਹ ਕੰਮ ਗਲਤ ਕੀਤਾ। ਤੇ ਜਿਹੜਾ ਅੱਜ ਇਹ ਬੱਚੇ ਨੇ ਜਿਨ੍ਹਾਂ ਦੀ ਜ਼ਬਾਨ ਦੇ ਉੱਤੋਂ ਆਪਣਾ ਪਿਤਾ ਦਾ ਛਾਇਆ ਚਲਿਆ ਗਿਆ, ਜਿਹੜਾ ਜਿਹਨੂੰ ਬਾਪੂ ਕਹਿਣਾ ਸੀ ਆਪਣੀ ਜ਼ਬਾਨ ਦੇ ਵਿੱਚ, ਉਹ ਬਾਪੂ ਹੈ ਜਿਹੜਾ ਸਦਾ ਲਈ ਇਹਨਾਂ ਬੱਚਿਆਂ ਕੋਲੋਂ ਚਲਿਆ ਗਿਆ। ਬਹੁਤ ਵੱਡਾ ਜਿਹੜਾ ਧੱਕਾ ਹੋਇਆ, ਬੇਇਨਸਾਫੀ ਹੋਈ ਹੈ। ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਆ ਹੁਣੇ ਸਾਡੇ ਕੋਲੇ SPD ਆ ਕੇ ਗਿਆ, ਅਸੀਂ ਕਿਹਾ ਜੀ ਸਾਡੇ ਕੋਲੇ ਤੁਸੀਂ ਗੇੜਾ ਬੇਸ਼ੱਕ ਨਾ ਮਾਰੋ ਔਰ ਉਧਰਲੀ ਪੜਤਾਲ ਕਰਕੇ ਆਓ। ਜਿਹੜੇ ਗਲਤ ਹੈ, ਜਿਨ੍ਹਾਂ ਨੇ ਧੱਕਾ ਕੀਤਾ ਹੈ, ਜਿਹੜੇ ਦੋਸ਼ੀ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰੋ। ਜਿਹੜੀ ਲੜਕੀ ਜੇਲ੍ਹ 'ਚ ਬੈਠੀ ਹੈ, ਜੇਕਰ ਉਹ ਨਜਾਇਜ਼ ਫਸਾਈ ਗਈ ਹੈ, ਉਹਨੂੰ ਬਾਹਰ ਲੈ ਕੇ ਆਓ ਔਰ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਨਸਾਫ ਦਿਓ। ਨਹੀਂ, ਇਹ ਸਾਡੀ ਜਿਹੜੀ ਮੌਂਜਰੀ ਦੇ ਵਿੱਚ ਡੈੱਡ ਬੋਡੀ ਪਈ ਹੈ ਅੱਜ, ਉਹ ਇੱਕ ਲਗਭਗ ਮਿੱਟੀ ਹੈ। ਉਸ ਮਿੱਟੀ ਨੂੰ ਅਸੀਂ ਭਾਵੇਂ ਅੱਜ ਸਮੇਟ ਦਈਏ ਤੇ ਭਾਵੇਂ ਅਸੀਂ ਕੱਲ੍ਹ ਨੂੰ ਸਮੇਟ ਦਈਏ, ਭਾਵੇਂ ਅਸੀਂ 5 ਦਿਨਾਂ ਨੂੰ ਸਮੇਟ ਦਈਏ, ਉਹ ਮਿੱਟੀ ਇੱਕ ਸਮੇਟਣੀ ਹੈ, ਉਹਦੇ 'ਚ ਕੁਛ ਨਹੀਂ। ਜੇਕਰ ਨਾ ਇਨਸਾਫ ਮਿਲਿਆ ਤਾਂ ਕੱਲ੍ਹ ਨੂੰ, ਅੱਜ ਅਸੀਂ ਇੱਕ ਸਿਰਫ ਥੋੜ੍ਹਾ ਜਿਹਾ ਲੋਕਾਂ ਨੂੰ ਲੈ ਕੇ ਆਏ ਹਾਂ, ਇੱਥੇ ਬੈਠੇ ਹਾਂ, ਓਨਾ ਚਿਰ ਨਹੀਂ ਜਾਂਦੇ ਜਿੰਨਾ ਚਿਰ ਬਕਾਇਦਾ ਸਾਰੀ ਜਿਹੜੀ ਛਾਣਬੀਣ ਕਰਕੇ ਸਾਡੇ ਸਾਹਮਣੇ ਸੀਸਾ ਨਹੀਂ ਲੈ ਕੇ ਆਉਂਦੇ, ਓਨਾ ਚਿਰ ਨਾ ਤਾਂ ਸੰਸਕਾਰ ਕਰੀਏ ਤੇ ਨਾ ਅਸੀਂ ਇੱਥੋਂ ਜਾਈਏ। ਜੇ ਡਿਲੇ ਕਰਨਗੇ ਤਾਂ ਅਸੀਂ ਇਹਦੇ ਨਾਲ ਨਾਲ ਕੋਈ ਨਵਾਂ ਐਕਸ਼ਨ ਕਰ ਸਕਦੇ ਹਾਂ ਔਰ ਨਵਾਂ ਐਕਸ਼ਨ ਅਸੀਂ ਦੇ ਸਕਦੇ ਹਾਂਗੇ, ਭਾਵੇਂ ਉਹ ਕਿਤੋਂ ਦਾ ਵੀ ਹੋਵੇ। ਫਿਰ ਇਹ ਪ੍ਰਸ਼ਾਸਨ ਸਾਡੇ ਬਠਿੰਡੇ ਜ਼ਿਲ੍ਹੇ ਦੀ ਜ਼ਿੰਮੇਵਾਰੀ ਹੋਊਗੀ। ਸੋ ਇਹ ਅਸੀਂ ਤੁਹਾਡਾ ਇੱਥੇ ਆਉਣ ਤੇ ਸਾਡੇ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।